ਦੋਸਤੋ ਪਹੁੰਚ ਚੁੱਕੇ ਆ, ਠੀਕ ਆ, ਬੀਬੋ ਭੂਆ, ਬੀਬੋ ਭੂਆ, ਠੀਕ ਆ ਜਿਹੜਾ,
ਭੂਆ ਨਹੀਂ ਭੂਆ। ਓਏ ਆ ਕਿਸਾ ਓਏ।
ਕਿਉਂਕਿ ਪ੍ਰੀਤ ਸਿਆਂ ਦੀ ਬੈਲਟ ਆ ਜਿਹੜੀ ਉਹ ਟੁੱਟ ਗਈ ਸੀਗੀ। ਆਹ ਦੇਖ ਦੋਨੇ ਨੇ ਆਏ ਬੈਠੇ ਜਿਵੇਂ ਕਿੱਲੇ ਤੇ ਗਾਂ ਭੀੜੀ ਕਰਕੇ ਬੰਨੀ ਹੁੰਦੀ ਆ। ਦੋਸਤੋ ਕੀ ਹਾਲ ਚਾਲ, ਬਲੌਗ ਕਰਦੇ ਆ ਸ਼ੁਰੂ।
ਵੀਆਈਪੀ ਪਾਰਕਿੰਗ ਕਪਾਲ ਮੋਚਨ।
ਤੇ ਅੱਜ ਜਾ ਰਹੇ ਹਾਂ ਅਸੀਂ ਵਿਆਹ ਦੇ ਵਿੱਚ, ਠੀਕ ਆ। ਮੈਂ ਸੁੱਖ ਮਣਕੂ ਤੇ ਪ੍ਰੀਤ ਸਿਆਂ ਬਾਈ ਸਿੰਗਰ ਸਾਹਿਬ ਤੇ ਤੇ ਪ੍ਰੋਡਿਊਸਰ ਸਾਹਿਬ ਸਾਡੇ ਕਮਲ ਜੀ।
ਅਸੀਂ ਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ?
ਕੀ ਹਾਲ ਆ ਵੀਰ?
ਹਾਂ, ਤੇ ਹੁਣ ਚੱਲਿਆ ਸੀ ਵਿਆਹ, ਠੀਕ ਆ। ਵਿਆਹ ਵੀ ਤੁਹਾਨੂੰ ਦਿਖਾਵਾਂਗੇ, ਹਾਲੇ ਦਸ ਦਿਨ ਰਿਵੀਲ ਕਰਾਂਗੇ ਉੱਥੇ ਜਾ ਕੇ ਬਾਈ ਦੀ।
ਬੰਦਾ ਘੈਂਟ ਬੰਦਾ,
ਹਾਂ, ਬੰਦਾ ਉਹ ਵੀ ਪੂਰਾ ਤਕੜਾ ਆਰਟਿਸਟ ਆ, ਠੀਕ ਆ। ਅੱਜ ਸੁੱਖ ਨੇ ਬਾਈ ਪਹਿਲੀ ਵਾਰ ਕੁੜਤਾ ਪਜਾਮਾ ਪਾਇਆ, ਜਰੂਰ ਦੱਸਿਓ ਕਿੱਦਾਂ ਲੱਗਿਆ।
ਮੇਰਾ ਮੁੜ ਕੇ ਬਿੱਟੂ ਗਈ
ਪਹਿਲੀ ਵਾਰੀ ਪਾਇਆ।
ਹਾਂ, ਪਹਿਲੀ ਵਾਰ ਹੀ ਪਾਇਆ ਇਸ ਤੋਂ।
ਬਾਅਦ ਜੇ ਅੱਜ ਕਮੈਂਟਾਂ 'ਚ ਰਿਪਲਾਈ ਆ ਗਏ ਵੀ ਘੈਂਟ ਆ, ਆਪਾਂ ਇਸ ਤੋਂ ਬਾਅਦ ਕੁੜਤੇ ਪਜਾਮੇ
ਹਾਂ,
ਤੂੰ ਤਾਂ ਇੱਕ
ਹੀ ਸਮਾਉਣੇ ਆ ਫਿਰ।
ਸਹੀ ਗੱਲ ਆ।
ਗੱਲ ਦੱਸਾਂ, ਜੇ ਤੂੰ ਮੇਰੀ ਗੱਲ ਮੰਨੇ, ਜੇ ਜਮਾ ਪਿਓਰ ਦੇਸੀ ਤੇ ਵਧੀਆ ਚੀਜ਼ ਚੂਜ਼ ਹੋਵੇ, ਉਹਦੇ ਨਾਲ
ਹਾਂਜੀ,
ਹਾਂ
ਸਵਾਟਰ ਹੋਵੇ,
ਹਾਂ, ਉਹ ਸਵਾਟਰ ਲਿਆਈਏ ਯਾਰ
ਹਾਂ, ਉਹ ਬਾਹਲੀ ਜੱਚਦੀ ਆ ਬਾਈ।
ਚੀਜ਼ ਹੋ
ਭੈਣ।
ਮਤਲਬ ਕੁੜਤੇ ਕੁੜਤੇ ਪਜਾਮੇ ਨਾਲ
ਬੰਬ।
ਪਹਿਲਾਂ ਸਵਾਟਰਾਂ ਲੈ ਕੇ ਆਈਏ।
ਸਵਾਟ।
ਕੁੜਤੇ ਪਜਾਮੇ ਨਾਲ ਸਵਾਟਰ ਬਈ,
ਵੈਸੇ ਹੁਣ ਤਾਂ ਉਹ
ਲਓ ਜੀ, ਇਹਨਾਂ ਨੇ ਮੇਰਾ ਫੁੱਲਾਂ ਵਾਲਾ ਜਿਹੜਾ ਕੋਟ ਹੈ ਮਹਿੰਗੇ ਭਾਅ ਦਾ ਬਣਾਈ ਜੱਸੀ ਇਹ ਉਦੋਂ ਜਦੋਂ ਗਾਣਾ ਸ਼ੂਟ ਕਰਨਾ ਬਾਈ।
ਹਾਂ ਬਾਈ, ਕਿੰਨਾ ਸੀ ਮਾੜਾ ਜਿਹਾ ਦੱਸੀ ਯਾਰ, ਪਤਾ ਲੱਗੇ ਲੋਕਾਂ ਨੂੰ।
ਆਏ ਨਹੀਂ ਪ੍ਰੋਡਕਸ਼ਨ ਨਹੀਂ ਦੱਸੀ ਹੁੰਦੀ ਕੀ ਰੇਟ ਵੇ, ਸੁੱਖ ਨੂੰ ਸਾਰੇ ਰੇਟਾਂ ਦਾ ਪਤਾ।
ਆਏ ਅਸੀਂ ਦੱਸਣਾ ਨਹੀਂ।
ਹਾਂ, ਆਇਆ ਜੇ ਦੱਸਤਾ ਤੁਸੀਂ ਯਕੀਨ ਨਹੀਂ ਕਰਨਾ ਹੈ।
ਇਹ ਗਾਣਾ ਬਾਈ ਚੂਜ਼ ਆ ਇਹਨਾਂ ਨੇ ਯਕੀਨ ਕਰਿਆ।
ਇਹਦਾ ਪਹਿਲੀ ਗੱਲ ਤਾਂ ਕੱਪੜਾ ਬਹੁਤ ਮੁਸ਼ਕਲ ਲਿਆਂਦਾ ਸੀ ਇਹ।
ਹਾਂ ਸਹੀ ਹੈ, ਕੱਪੜੇ।
ਇਹਦੇ ਨਾਲ ਦੇ ਬੂਟ ਬਾਨੇ ਸੀਗੇ, ਪਰ ਉਹ ਕੱਪੜਾ ਮੁੜ ਕੇ ਸਾਤੋਂ ਜਾ ਨਹੀਂ ਹੋਇਆ, ਮਤਲਬ ਸਾਨੂੰ ਮਿਲਿਆ ਨਹੀਂ ਉੱਥੋਂ ਦੁਬਾਰਾ।
ਹਾਂ ਠੀਕ ਆ।
ਉਹ ਕਹਿੰਦੇ ਵੀ ਸਾਡੇ ਕੋਲ ਥਾਂ ਦਾ ਸੀ ਵੀ ਟਾਈਮ ਲੱਗੂ। ਉਦੋਂ ਨੂੰ ਆਪਾਂ ਸ਼ੂਟ ਰੱਖ ਲਿਆ ਗਾਣੇ ਦਾ, ਤੇ ਉਹਦੇ ਚੱਕਰ ਤੇ ਫਿਰ ਸਾਨੂੰ ਉਹ ਮਿਲੇ ਨਹੀਂ।
ਹਾਂ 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 ਹਾਂ
ਇਹ ਬੂਟ ਵੀ ਇਹਦੇ ਨਾਲ ਦੇ ਸਮਾਉਣੇ ਸੀ,
ਦੇਖੋ ਭਾਜੀ,
ਅੱਛਾ
ਮਤਲਬ ਜੈਂਬੋ ਵਨ ਆਈ ਜੈਂਬੋ ਪੀਸ।
ਠੀਕ ਆ। ਬੂਟ ਸਮਾਏ ਵੀ ਜਾਂਦੇ ਬਈ।
ਰੈਂਬੋ ਰੈਂਬੋ
ਲਓ ਵੀ ਦੋਸਤੋ, ਵਿੱਚ ਵਿਚਾਲੇ ਰੁਕ ਚੁੱਕੇ ਆਂਗੇ ਕਿਉਂਕਿ ਪ੍ਰੀਤ ਸਿਆਂ ਦੀ ਬੈਲਟ ਆ ਜਿਹੜੀ ਉਹ ਟੁੱਟ ਗਈ ਸੀਗੀ। ਕੀ ਕਰਕੇ, ਐਡਾ ਹੈਵੀ ਸਰੀਰ ਆ ਬਾਈ ਦਾ, ਠੀਕ ਆ।
ਆ ਬੈਲਟ ਦੀ ਗਲੀਆਂ ਨਿਕਲ ਜਾਣਗੀਆਂ। ਮਾੜੀ ਬੈਲਟ ਵੀ ਨਹੀਂ ਕਹਿੰਦਾ, ਮਾੜੀ ਬੈਲਟ ਵੀ ਨਹੀਂ ਆਉਣੀ ਇਹਦੇ।
ਇਹਦੇ ਨਾਲ ਦੀ ਦੇ ਜਿਹੜੀ ਲੈ ਕੇ ਜਾਂਦਾ। ਹਾਂ,
ਮਾੜੀ ਬੈਲਟ ਕਿੱਥੇ ਕੱਟਦੀ।
ਗੱਲ
ਕੀ ਭੈਣ ਦੀ ਲੰਨ
ਲਓ ਵੀ ਦੋਸਤੋ, ਲੈ ਲਈ ਹੈ ਬੈਲਟ।
ਕੀ ਹੋ ਗਿਆ?
ਕੀ ਹੋ ਗਿਆ?
ਪੂਰੇ ਪੜਾਕੇ ਪੈ ਗਏ ਹੈ।
ਮਗਰੀ ਮੋੜ ਲਈਏ।
ਉਹ ਕੀ ਹੋ ਗਿਆ ਹੱਚ ਕੋ?
ਆ ਮਾੜੇ ਦਿਨ ਮੇਰੇ ਸਾਲ।
ਆਏ ਮੋੜ, ਇੱਥੋਂ ਮੋੜ ਲਾਏ ਬਾਈ।
ਉਹ ਖੜ ਜਾ, ਐ ਨੂੰ ਕਦੋਂ ਮੋੜਨੀ ਆ?
ਪ੍ਰੀਤ ਬਾਈ ਨੇ ਲੈ ਲਈ ਹੈ ਬੈਲਟ।
ਕੀ ਹੋ ਗਿਆ ਸੀ ਬਾਈ? ਅੱਜ ਕੰਨੇ ਚ ਕਾਹਦਾ ਹੋ ਗਿਆ ਸੀ?
ਬਾਈ ਪੁਆਇੰਟ ਪੜਾਕੇ ਪੈ ਗਏ, ਤਾਰਾਂ ਜੁੜੀਆਂ ਪਈਆਂ ਉਹਦੇ ਤਾਰਾਂ।
ਹਾਂ, ਪੜਾਕੇ ਪੈ ਗਏ ਉਹ ਤੇ ਜੁੜੀਆਂ।
ਦੋਸਤੋ ਪਹੁੰਚ ਚੁੱਕੇ ਆ, ਠੀਕ ਆ, ਬੀਬੋ ਭੂਆ, ਬੀਬੋ ਭੂਆ, ਠੀਕ ਆ ਜਿਹੜਾ
ਭੂਆ ਨਹੀਂ ਭੂਆ। ਓਏ ਆ ਕਿਸਾ ਓਏ, ਇਹ ਵਲੌਗ ਬਣਾਉਂਦਾ ਕਹਿੰਦਾ ਬੀਬੋ ਬੂਈ ਭੂਆ, ਬੀਬੋ ਭੂਆ।
ਬੀਬੋ ਬੀਬੋ ਭੂਆ ਜਿਹੜੇ ਤੁਸੀਂ ਸੁਣਿਆ ਹੋਣਾ ਆਰਟਿਸਟ ਕਿੰਨਾ ਮਸ਼ਹੂਰ ਆ, ਠੀਕ ਆ ਉਹ ਬੰਦਾ। ਤੇ ਉਹਦੀ ਮੈਰਿਜ ਹੋਈ ਸੀਗੀ, ਉਹਦੀ ਪਾਰਟੀ ਤੇ ਆਏ, ਠੀਕ ਆ। ਉਹਨੇ ਸਪੈਸ਼ਲ ਇਨਵਾਈਟ ਕੀਤਾ।
ਆਹ ਤਾਂ ਹੈ ਨਹੀਂ ਇੱਧਰ ਦੀ ਓਏ।
ਹੁਣ ਅਸੀਂ ਪਹੁੰਚ ਕੇ ਅੱਗੇ ਗਾਣੇ ਸ਼ਾਣੇ ਚੱਲੀ ਜਾਂਦੇ ਆ।
ਇਹ ਸਿੱਧਾ ਦਾ
ਆਹ ਦੇਖ ਦੋਨੇ ਨੇ ਆਏ ਬੈਠੇ ਜਿਵੇਂ ਕਿੱਲੇ ਤੇ ਗਾਂ ਭੀੜੀ ਕਰਕੇ ਬੰਨੀ ਹੁੰਦੀ ਆ।
ਖੱਟੀਆਂ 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 ਖੱਟੀਆਂ, ਯਾਰੀ ਲਾ ਕੇ ਮੁਹੱਬਤਾਂ ਖੱਟੀਆਂ। ਸਾਡੇ ਕੋਲ ਪੁੱਛ ਗੋਰਿਆ, ਪੁੱਛ ਗੋਰਿਆ, ਕੀ ਹੁੰਦੀਆਂ ਪੰਜਾਬਣ ਜੱਟੀਆਂ, ਕੀ ਹੁੰਦੀ ਹੁੰਦੀਆਂ ਪੰਜਾਬਣ ਜੱਟੀਆਂ। ਮਣ ਕੇ ਮਣ ਕੇ ਗੱਲ ਚਾਂਦੀ ਦੇ ਰੁਪਈਏ ਵਾਂਗੂ ਟਣ ਕੇ।
ਨਹੀਂ ਹੈਗੀ ਕਹਿੰਦੇ।
ਇਹ ਕੀ ਕਮਲ ਮਾਰੀ ਜਾਂਦੇ ਦੋਨੇ ਇਕੱਠੇ ਹੋ ਕੇ?
ਇਹ ਤਾਂ ਸਾਡੇ ਲਈ ਬਣੀ ਆ, ਤੁਹਾਡੇ ਲਈ ਤਾਂ ਬਣੀ ਨਹੀਂ।
ਚੜ ਗਈ ਸਾਨੂੰ ਦੋਨਾਂ ਨੂੰ?
ਕਿਵੇਂ?
ਚੜ ਗਈ ਸਾਨੂੰ ਦੋਨਾਂ ਨੂੰ?
ਨਾ ਨਾ, ਮੈਂ ਤਾਂ ਗੁਲਾਬ ਜਾਮਣਾ ਖਾ ਰਿਹਾ।
ਹਾਂ, ਗੁਲਾਬ ਜਾਮਣ ਖਾ ਰਿਹਾ ਮੁੰਡਾ।
ਅੱਜ ਮੈਂ ਕੁੜਤਾ ਪਜਾਮਾ ਪਾਇਆ ਪਹਿਲੀ ਵਾਰੀ। ਯਾਰ ਪੈਗ ਨਾ ਲਗਾ ਜਾਂਦੇ।
ਗਾਉ ਜੀ ਗਵਾਨਾ ਜਦੋਂ ਲਾ ਕੇ ਤੱਕਦੀ, ਉੱਚੀ ਨਾਲ ਜਾਂਦੀ ਦੀਆਂ ਖੇਡ ਝਾਂਜਰਾਂ, ਗੋਰਿਆਂ ਪੈਰਾਂ ਨੂੰ ਬੋਝ ਬੋਝ ਰੱਖਦੀ। ਉੱਚੀ ਨਾਲ ਜਾਂਦੀ ਦੀਆਂ ਖੇਡ ਝਾਂਜਰਾਂ, ਗੋਰਿਆਂ ਪੈਰਾਂ ਨੂੰ ਬੋਝ ਬੋਝ ਰੱਖਦੀ।